ਉਹ ਮੇਰੇ ਨਾਲ ਗੱਲ ਕਰਦਾ ਤੇ ਤਾਂਹੀਓ ਮੈਂ ਨਾਲ ਗੱਲ ਕਰਦੀ ਹਾਂ।
ਉਹ ਤੇਰੇ 36 ਨਹੀਂ ਸਾਲ ਹੋ ਗਿਆ ਤੈਨੂੰ ਗੱਲ ਕਰਦਿਆਂ ਨੂੰ, ਉਹ ਗੱਲ ਕਰਦਾ ਤੇਰੇ ਨਾਲ?
ਸਾਲ ਹੋ ਗਿਆ ਸਾਨੂੰ ਗੱਲ ਕਰਦਿਆਂ ਨੂੰ। ਹਾਂਜੀ।
ਕਦੋਂ ਕਰਦਾ ਗੱਲ ਤੇਰੇ ਨਾਲ? ਕਦੋਂ ਕਰਦਾ? ਰਾਤ ਦੇ ਤੇਰੇ ਕਿਸੇ ਮੈਸੇਜ ਦਾ ਉਹਨੇ ਜਵਾਬ ਨਹੀਂ ਦਿੱਤਾ। 36 ਤੇਰੇ ਫੋਨ ਆਏ, 36 ਫੋਨਾਂ ਦਾ ਜਵਾਬ ਨਹੀਂ ਦਿੱਤਾ ਉਹਨੇ।
ਆਂਟੀ, 2-3 ਦਿਨ ਹੋ ਗਏ ਮੇਰੇ ਨਾਲ ਗੱਲ ਨਹੀਂ ਕਰਦਾ, ਕਿਉਂਕਿ ਮੇਰੀ ਉਹਨਾਂ ਨਾਲ ਲੜਾਈ ਹੋ ਗਈ ਸੀ।
ਹਾਂ, 2-3 ਦਿਨ ਹੋ ਗਏ, ਮੰਨ ਲਾ ਜੇ 2-3 ਦਿਨ ਹੋ ਗਏ ਤੇਰੇ ਨਾਲ ਗੱਲ ਨਹੀਂ ਕਰਦਾ, ਸਮਝ ਲੈ ਤੇਰੇ ਤੋਂ ਪਿੱਛਾ ਛਡਾਉਂਦਾ।
ਫਿਰ ਆਂਟੀ, ਉਹ ਮੈਨੂੰ ਬੋਲ ਦੇਵੇ ਕਿ ਮੈਂ ਤੇਰੇ ਨਾਲ ਗੱਲ ਨਹੀਂ ਕਰਨੀ।
ਮੈਂ ਦੱਸ ਦਿੱਤਾ ਨਾ ਤੈਨੂੰ, ਉਹਨੇ ਨਹੀਂ ਗੱਲ ਕਰਨੀ ਤੇਰੇ ਨਾਲ। ਹੋਰ ਦੱਸ ਦੇ, ਹੋਰ ਕਿੱਦਾਂ ਕਰਨੀ? ਇੱਕ ਉਹ ਸਿਮਰਨ ਸੀ ਕੁਤੀਆ, ਇੱਕ ਉਹ ਬਨੀਸ਼ਾ ਸੀ ਰੰਡੀ, ਇੱਕ ਹੁਣ ਚੌਥੀ ਪੰਜਵੀਂ ਤੂੰ ਆ ਗਈ ਆ।
ਅੱਛਾ।
ਹੈਂ, ਤੁਹਾਡਾ ਕੰਮ ਹੀ ਇਹ ਆ, ਜਿੰਨੀਆਂ ਚਮਾਰੀਆਂ ਭੈਣ ਚੋਦ ਫੁੱਦੀ ਹੱਥ ਤੇ ਲਈ ਫਿਰਦੀਆਂ ਵੀ ਲਈ ਜਾਓ, ਲਈ ਜਾਓ, ਲਈ ਜਾਓ, ਲਈ ਜਾਓ। ਹੈਂ, ਤੁਹਾਨੂੰ ਸ਼ਰਮ ਹੀ ਹੈ ਨਹੀਂ? ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦੇ। ਉਹ ਬਾਹਮਣੀ ਇੱਕ ਫਸ ਗਈ, ਦੋ ਚਮਾਰੀਆਂ ਫਸ ਗਈਆਂ, ਚੌਥੀ ਪੰਜਵੀਂ ਤੂੰ ਆ ਗਈ। ਮੈਂ ਤਾਂ ਦੁਖੀ ਹੋ ਚੁੱਕੀ ਆ ਉਹਦਾ ਫੋਨ ਦਿੱਤੇ, ਕਦੀ ਫੋਨ ਨਹੀਂ ਲੋਕ ਨਹੀਂ ਖੋਲਣਾ, ਮਾਵਾਂ ਤੋਂ ਵੀ ਦੂਰ।
ਅੱਛਾ ਆਂਟੀ,
ਭੈਣ ਚੋ ਪਤਾ ਨਹੀਂ ਕੀ ਤੁਹਾਨੂੰ ਜਸਕਾ ਫੁੱਟਿਆ। ਮੁੰਡਿਆਂ ਦਾ ਕੱਖ ਨਹੀਂ ਜਾਣਾ, ਮੇਰੀ ਗੱਲ ਸੁਣ, ਮੁੰਡਿਆਂ ਦਾ ਕੁਛ ਨਹੀਂ ਜਾਣਾ, ਨਾਤੇ ਤੋਤੇ ਇੱਕੋ ਜਿਹੇ।
ਹਾਂਜੀ ਆਂਟੀ, ਉਹ ਤਾਂ ਹੈ। ਆਂਟੀ, ਜੋ ਤੁਹਾਡਾ ਮੁੰਡਾ ਮੇਰੇ ਨਾਲ ਗੱਲ ਕਰਾਂ ਤਾਂ, ਆਂਟੀ ਮੇਰੀ ਗੱਲ ਤਾਂ ਸੁਣੋ।
ਆਹੋ, ਬੁੱਗੀ ਬੁੱਗੀ ਬੁੱਗੀ, ਭੈਣ ਚੋਦ ਬੁੱਗੀ ਨਾ ਹੋਵੇ, ਥੱਲੇ ਵਾਲੀ ਬੋਗੀ ਭਾਵੇਂ ਖੁੱਲ ਗਈ ਹੋਵੇ।
ਆਂਟੀ, ਮੇਰੀ ਗੱਲ ਤਾਂ ਸੁਣੋ, ਜਦੋਂ ਤੁਹਾਡਾ ਮੁੰਡਾ ਗੱਲ ਕਰਦਾ ਫਿਰ ਤੁਸੀਂ ਉਦੋਂ ਉਹਨੂੰ ਕਿਹਾ ਕਰੋ ਨਾ ਕਿ ਤੂੰ ਕਾਹਤੋਂ ਕੁੜੀਆਂ ਨਾਲ ਗੱਲ ਕਰਦਾ।
ਨਹੀਂ, ਮੇਰਾ ਮੁੰਡਾ ਗੱਲ ਕਰ ਨਾ, ਮੇਰੀ ਗੱਲ ਸੁਣ, ਮੁੰਡੇ ਦਾ ਫਰਜ਼ ਆ ਪੱਟਣੀ ਜਿਹੜੀ ਦਿੰਦੀ ਲੈ ਲਓ, ਕੁੜੀ ਦਾ ਕੰਮ ਆਪਣੀ ਸਾਂਭ ਕੇ ਰੱਖੇ। ਮੁੰਡੇ ਨੂੰ ਤਾਂ ਚਾਹੀਦਾ ਮੂੰਗਲਾ ਫੇਰਨ ਨੂੰ, ਜਿੱਥੇ ਲੱਭ ਗਈ ਫੇਰ ਹੀ ਲੈਣਾ ਅਗਲੇ ਨੇ। ਇਹ ਬੰਦੇ ਇੱਕ ਮੁੰਡੇ ਦਾ ਕੰਮ ਨਹੀਂ, ਮੇਰੇ ਪੁੱਤ ਦਾ ਕੰਮ ਨਹੀਂ, ਸਾਰੇ ਮੁੰਡੇ ਹੀ ਏਦਾਂ ਆ ਸਾਰੇ ਜੱਗ ਤੇ, ਖਾਸ ਕਰਕੇ ਆਪਣੇ ਭਰਾਵਾਂ ਵੱਲ, ਆਪਣੇ ਪਿਓ ਵੱਲ ਵੀ ਦੇਖ ਲਈ, ਗਾਂਹ ਤੋਂ ਗਾਂਹ ਦੇਖ ਲਈ, ਬੰਦੇ ਨੂੰ ਜਿੱਥੇ ਮਿਲੇ ਉੱਥੇ ਠੋਕ ਸੁੱਟਦੇ ਅਗਲੇ।
ਫਿਰ ਤੁਸੀਂ ਆਪਣੇ ਮੁੰਡੇ ਨੂੰ ਆਂਟੀ, ਤੁਸੀਂ ਫਿਰ ਆਪਣੇ ਮੁੰਡੇ ਨੂੰ ਇਹ ਕੁਝ ਸਿਖਾਇਆ?
ਨਹੀਂ, ਤੇਰੀ ਮਾਂ ਨੇ ਰੰਡੀਏ ਕੁਛ ਸਿਖਾਇਆ, ਤੇਰੇ ਛੋਲੇ ਚ ਲੰਨ ਦਿੱਤਾ ਤੇਰੇ, ਤੂੰ ਆਪਣੀ ਮਾਂ, ਤੇਰੀ ਮਾਂ ਨੇ ਕੁਛ ਸਿਖਾਇਆ ਵੀ ਜਣੇ ਖਣੇ ਮੁੰਡੇ ਨਾਲ ਫਸ ਜਾਓ। ਹੈਂ, ਜੇ ਨਹੀਂ ਗੱਲ ਕਰਦਾ, 3 ਦਿਨ ਹੋ ਗਏ, ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣ, 3 ਦਿਨ ਹੋ ਗਏ ਤੇਰੇ ਨਾਲ ਗੱਲ ਕਰ।
ਆਂਟੀ ਜੀ, ਮੈਂ ਕਦੀ ਅੱਜ ਤੱਕ ਕਿਸੇ, ਮੇਰੀ ਗੱਲ ਸੁਣੋ ਆਂਟੀ ਜੀ, ਮੈਂ ਅੱਜ ਤੱਕ ਕਿਸੇ ਮੁੰਡੇ ਨਾਲ ਗੱਲ ਨਹੀਂ ਕੀਤੀ, ਠੀਕ ਆ?
ਹਾਂ,
ਫਸਟ ਟਾਈਮ ਇੰਨੀ ਮੇਰੇ ਨਾਲ ਗੱਲ ਕੀਤੀ, ਇਹਨੇ ਖੁਦ ਹੀ ਮੈਨੂੰ ਗੱਲ ਕਰਨ ਲਈ ਕਿਹਾ ਸੀ, ਠੀਕ ਆ? ਮੈਂ ਨਹੀਂ ਇਹਨੂੰ ਗੱਲ ਕਰਨ ਲਈ ਕਿਹਾ ਸੀ।
ਨਹੀਂ ਨੰਬਰ ਤਾਂ ਤੂੰ, ਇੱਕ ਮਿੰਟ, ਨੰਬਰ ਤਾਂ ਤੂੰ ਦਿੱਤਾ ਉਹਨੂੰ, ਫੋਨ ਤਾਂ ਨਹੀਂ ਖੁਦ ਕਰਨ ਨੂੰ ਗੱਲ ਕੀਤੀ। ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣ, ਮੁੰਡੇ
ਮੈਂ ਆਂਟੀ ਗੱਲ ਨਹੀਂ ਕੀਤੀ ਉਹਨੂੰ, ਨਾ ਮੈਂ ਉਹਨੂੰ ਨੰਬਰ ਦਿੱਤਾ। ਮੈਂ ਸਿਰਫ ਫਿਰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਨਹੀਂ, ਅੱਛਾ ਨਹੀਂ ਨੰਬਰ ਨਹੀਂ ਦਿੱਤਾ ਤਾਂ ਨੰਬਰ ਕਿੱਥੋਂ ਆ ਗਿਆ? ਹਾਂ,
ਫੇਸਬੁੱਕ 'ਤੇ ਅਸੀਂ ਵੈਸੇ ਹੀ ਫਰੈਂਡਲੀ ਤੌਰ 'ਤੇ ਗੱਲ ਕਰ ਰਹੇ, ਠੀਕ ਹੈ?
ਨਹੀਂ ਫੇਸਬੁੱਕ ਤੇ ਤੁਸੀਂ ਨਹੀਂ, ਤੁਸੀਂ ਜਿਹੜੀ ਕੁੜੀ ਫੇਸਬੁੱਕ ਚਲਾਉਂਦੀ ਮਾਂ ਪਿਓ ਤੋਂ ਚੋਰੀ, ਮਾਂ ਪਿਓ ਤੋਂ ਹੁਣ ਚੋਰੀ ਤੂੰ ਮੇਰੇ ਨਾਲ ਗੱਲ ਕਰਨ ਡਈ, ਜੇ ਇੰਨੀ ਅੱਖਾਂ ਨਹੀਂ ਤਾਂ ਮਾਂ ਨਾਲ ਗੱਲ ਕਰਾ ਤਾਂ ਮੇਰੀ ਆਪਣੀ ਨਾਲ।
ਇਹਨੇ ਮੈਨੂੰ ਨੰਬਰ ਦਿੱਤਾ।
ਹੈਂ, ਫਿਰ ਤੈਨੂੰ ਮੈਂ ਦੱਸਾਂ, ਤੇਰੀ ਮਾਂ ਦਾ ਫਰਜ਼ ਸੀ ਵੀ ਆਪਣੀ ਧੀ ਦੇ ਫੋਨ ਚੈੱਕ ਕਰੇ, ਕਿਸੇ ਮੁੰਡੇ ਨਾਲ ਤਾਂ ਨਹੀਂ ਗੱਲ ਕਰਦੀ। ਤੂੰ ਆਪਣੀ ਮਾਂ ਤੋਂ ਚੋਰੀਆਂ ਕਮਾਉਂਦੀ ਆ ਤੇ ਮੇਰਾ ਮੁੰਡਾ ਬੁੱਧੀ ਮਾਰਨ ਨੂੰ ਨੀ ਚੋਰੀ ਕਰ ਸਕਦਾ? ਹੈਂ, ਤੇਰੀ ਤਾਂ ਮਾਰਨੀ ਆ, ਉਹਨੂੰ ਕਿਹੜਾ ਮਰਵਾਉਣ ਜਾਣੀ ਆਪਣੀ। ਤੂੰ ਚੋਰੀਆਂ ਮੇਰਾ ਪੁੱਤ ਦੀ ਚੋਰੀ ਦੱਸਦੀ ਵੀ ਤੇਰਾ ਪੁੱਤ ਚੋਰੀ ਕਰਦਾ, ਤੇ ਤੂੰ ਆਪਣੇ ਪੁੱਤ ਤੂੰ ਫੋਨ ਤੋਂ ਟੋਕਦੀ ਨਹੀਂ। ਹੈਂ, ਮੁੰਡਿਆਂ ਦੀ ਰਾਖੀ ਕੌਣ ਕਰ ਲਊ? ਧੀਆਂ ਦੀ ਰਾਖੀ ਤੇ ਮਾਂ 24 ਘੰਟੇ ਕਰਦੀ ਆ। ਤੇਰੀ ਮਾਂ ਦਾ ਫਰਜ਼ ਸੀ ਮੈਨੂੰ ਫੋਨ ਕਰਦੀ ਵੀ ਮੇਰੀ ਧੀ ਨਾਲ ਗੱਲ ਕਿਉਂ ਕਰਦਾ ਤੇਰਾ ਪੁੱਤ। ਜੇ ਅਣਖ ਵਾਲੀ ਤੇਰੀ ਮਾਂ ਹੁੰਦੀ ਤਾਂ। ਤੇਰੀ ਮਾਂ ਨੇ ਤੇ ਛੱਡੀਓ ਅਵਾਰਾ, ਫੋਨ ਦਿੱਤੇ ਉਹ ਭੈਣ ਚੋਦ ਦੇ ਘੂਸੇ ਘੂਸੇ ਜਿੱਡੇ ਵੀ ਲਓ ਜੀ ਕਰੀ ਜਾਓ, ਅੱਧੀ ਅੱਧੀ ਰਾਤ ਨੂੰ ਫੇਸਬੁੱਕਾਂ ਚਲਾਓ। ਪਤਾ ਨਹੀਂ ਕਿੰਨੇ ਕੁ ਸੈਂਡ ਕੀਤੇ ਹੋਣੇ, ਕਿੰਨੇ ਫੇਸਬੁੱਕ ਤੇ ਕਿੰਨੇ ਕੁ ਯਾਰ ਬਣਾਏ ਹੋਣੇ ਆ। ਇਹ ਇਕੱਲਾ ਥੋੜਾ ਹੋਣਾ ਕੁੱਤਾ।
ਜਿਹੜੀਆਂ ਛੋਕਰੀਆਂ ਅੱਜ ਕੱਲ੍ਹ ਫੇਸਬੁੱਕ ਚਲਾਉਂਦੀਆਂ, ਯਾਰ ਬਣਾਉਂਦੀਆਂ, ਫੇਸਬੁੱਕ ਤੇ ਤੂੰ ਫਸ ਗਈ, ਫਿੱਟੇ ਮੂੰਹ ਤੇਰੀ ਕਰਤੂਤ ਦਾ ਹੀ। ਹੈਂ, ਅਜੇ ਲਾਈਫ ਟੂ ਲਾਈਫ ਹੁੰਦੀ ਫੇਰ ਤਾਂ ਮੈਂ ਮੰਨੀ ਜਾਂਦੀ।
ਆਂਟੀ, ਮੈਂ ਨੀ ਇਹਨੂੰ ਕਿਹਾ ਸੀ ਗੱਲ ਕਰਨੀ। ਇਹ ਲਾਈਵ ਟੂ ਲਾਈਵ ਅਸੀਂ ਕਾਫੀ ਵਾਰ ਮਿਲ ਚੁੱਕੇ ਹਾਂ, ਠੀਕ ਆ ਨਾ?
ਹੈਂ, ਖਰਾ ਹੋਇਆ ਜੇ ਕਾਫੀ ਵਾਰ ਮਿਲ ਚੁੱਕੇ ਆ ਤਾਂ ਵਧੀਆ ਗੱਲ ਆ। ਮੈਂ ਤੇਰੀ ਰਿਕਾਰਡਿੰਗ ਤੇ ਫੋਨ ਲਾਇਆ, ਤੇਰੀ ਮਾਂ ਕੋ ਜਾਊਂ, ਐਡਰੈਸ ਤੇਰਾ ਮੈਨੂੰ ਮਿਲ ਚੁੱਕਾ, ਠੀਕ ਆ ਨਾ?
ਕੋਈ ਨੀ ਆਂਟੀ ਜੀ, ਗਲਤੀ ਮੇਰੀ ਨਹੀਂ ਹੈਗੀ, ਤੁਹਾਡੇ ਮੁੰਡੇ ਦੀ ਵੀ ਗਲਤੀ ਹੈ।
ਏਡੀ ਕਾਹਦੀ ਤੇਰੀ ਟੈਨਸ਼ਨ ਆ?
ਗਲਤੀ ਮੇਰੀ, ਕੁੜੀ ਦੀ ਇਕੱਲੀ ਗਲਤੀ ਨਹੀਂ ਹੁੰਦੀ ਹੈਗੀ, ਮੁੰਡੇ ਦੇ ਵੀ ਨਾਲ ਹੀ ਹੁੰਦਾ।
ਕਾਹਦਾ ਕਿ ਮੇਰੇ ਮੁੰਡੇ ਦੀ ਕਾਹਦੀ ਗਲਤੀ? ਇੱਕ ਮਿੰਟ, ਮੁੰਡਿਆਂ ਦਾ ਕੰਮ ਹੈਗਾ, ਮੇਰੀ ਇੱਕ ਮਿੰਟ ਗੱਲ ਸੁਣ, ਮੁੰਡਿਆਂ ਦਾ ਕੰਮ ਹੈਗਾ ਕੁੜੀਆਂ ਫਸਾਉਣਾ। ਹੈਂ, ਕੁੜੀਆਂ ਦਾ ਕੰਮ ਹੈਗਾ ਆਪਣੀ ਇੱਜ਼ਤ ਸਾਂਭ ਕੇ ਰੱਖਣੀ, ਵੀ ਅਸੀਂ ਕਿਹੜਾ ਕੰਮ ਸਾਨੂੰ ਸਹੀ ਲੱਗਦਾ, ਕਿਹੜਾ ਨਹੀਂ ਸਕਦਾ। ਸਾਰੇ ਦੁਨੀਆ ਤੇ ਤੇਰੀ ਡੌਂਡੀ ਪੱਟ ਹੋਈ ਵੀ ਕੇਸ ਚੱਲਣ ਡਿਆ ਉੱਤੇ ਕੁੜੀ ਕਰਕੇ, ਉਹ ਨੀ ਤੈਨੂੰ ਪਤਾ? ਹੈਂ,
ਆਂਟੀ ਜੀ, ਇਹਨੇ ਮੈਨੂੰ ਦੱਸਿਆ, ਇਹਨੇ ਮੈਨੂੰ ਇਹੀ ਕਿਹਾ ਸੀ ਕਿ ਮੇਰੀ ਮੁੰਡੇ ਨਾਲ ਲੜਾਈ ਹੋ ਗਈ ਸੀ।
ਕਿਹੜੇ ਮੁੰਡੇ ਨਾਲ ਲੜਾਈ ਹੋਈ ਆ? ਉਹ ਸਲਾਮਾਬਾਦ ਦੀ ਬਨੀਸ਼ਾ ਸੀ, ਉਹ ਵੀ ਚਮਾਰੀ ਸੀ, ਉਹ ਵੀ ਬੁੱਧੀ ਦੇਣ ਦਾ ਬਹੁਤ ਚਸਕਾ ਸੀ, ਕੈਫੇ 'ਚ ਬੁੱਧੀ ਦਿੰਦੀ ਫੜ ਹੋ ਗਏ ਦੋਨੇ, ਦੋਨਾਂ ਤੇ ਕੇਸ ਚੱਲਦਾ।
ਪਤਾ ਨਹੀਂ।
ਕੋਈ ਨਵੀਂ ਗੱਲ ਪੁੱਛਣੀ ਮੇਰੇ ਤੋਂ ਪੁੱਛ।
ਤੇ ਮੈਂ ਤੁਹਾਡੇ ਨਾਲ, ਮੇਰੀ ਗੱਲ ਸੁਣੋ ਆਂਟੀ ਜੀ, ਮੈਂ ਤੁਹਾਡੇ ਨਾਲ ਪਹਿਲਾਂ ਵੀ ਇੱਕ ਵਾਰੀ ਗੱਲ ਕੀਤੀ ਸੀ ਨਾ।
ਗਾਲਾਂ ਕੱਢੀਆਂ ਸੀ ਤੇਰੇ ਮੈਂ ਮਣ ਮਣ ਦੀਆਂ
ਹੈਂ, ਤੇ ਉਦੋਂ ਵੀ ਮੈਨੂੰ ਪੁੱਛਿਆ ਸੀ ਤੇ ਇਹਨੇ ਮੈਨੂੰ ਇਹੀ ਕਿਹਾ ਸੀ ਕਿ ਮੇਰੀ ਨਾ ਮੇਰੇ
ਵੀ ਮੇਰੀ ਮਾਂ ਦਾ ਪਾਗਲ ਦਿਮਾਗ ਪਾਗਲ ਆ, ਕਿਤੇ ਕਿਤੇ ਪਾਗਲ ਹੋ ਜਾਂਦੀ, ਗਾਲਾਂ ਲੱਗ ਪੈਂਦੀ ਕੱਢਣ।
ਇਹ ਵੀ ਗੱਲ ਕੀਤੀ ਸੀ ਕਿ ਮੈਨੂੰ ਇਹ ਕਿਹਾ ਸੀ ਕਿ ਮੇਰੇ ਮੁੰਡੇ ਨਾਲ ਲੜਾਈ ਹੋ ਗਈ ਆ ਤੇ ਇਸ ਕਰਕੇ ਕਹਿੰਦਾ ਮੈਂ ਜੇਲ੍ਹ 'ਚ ਗਿਆ ਸੀ ਤੇ ਫਿਰ ਮੇਰੀ ਮੰਮਾ ਨੇ ਮੈਨੂੰ 4 ਲੱਖ ਰੁਪਇਆ ਦੇ ਕੇ ਛਡਾਇਆ ਸੀ, ਕਹਿੰਦਾ ਹੋਰ ਕੋਈ ਗੱਲ ਨਹੀਂ ਹੈਗੀ।
ਹਾਂ, ਅੱਛਾ, 4 ਲੱਖ, ਮੈਂ ਤੇ 4 ਲੱਖ ਹੋਰ, ਮੈਂ ਤੇ 4 ਲੱਖ ਦਿੰਨੀ ਆ ਵੀ ਲੈ ਫੜ, ਨਵੇਂ ਨਵੇਂ ਕੈਫੇ ਕਰਦੇ ਫਿਰ ਤੇ ਨਵੀਆਂ ਭੋਸੜੀਆਂ ਮਾਰ। ਉਹ ਮਰ ਜਾਣੀ ਦੀ ਤਾਂ ਅੱਜ ਲੱਤ ਬਾਂਹ ਸਵੇਰ ਦੀ ਨਹੀਂ ਰਹੀ, ਹਨਾ? ਜਦੋਂ ਘਰ ਆ ਵੜਿਆ ਉਹਦੀ ਤਾਂ ਮੌਤ ਪੱਕੀ ਆ, ਤੇ ਤੂੰ ਤੇਰੇ ਘਰ ਮੈਂ ਆਉਣਾ ਹੀ ਆਉਣਾ। ਤੂੰ ਜਦ ਤੈਨੂੰ ਸਾਲ ਪਹਿਲਾਂ ਤੈਨੂੰ ਮੈਂ ਸਮਝਾਇਆ ਵੀ ਇਹ ਮੁੰਡਾ ਸਹੀ ਨਹੀਂ ਹੋ, ਇਹਨਾਂ ਦਾ ਕੰਮ ਆ ਛੋਕਰਿਆਂ ਦਾ, ਇਹ ਭੈਣ ਚੋ ਗੰਦੀ ਮੈਚੋਰਿਟੀ 'ਚ ਫਸ ਗਏ ਆ ਕਾਲਜ ਦੇ ਵਿੱਚ, ਜਿਹੜੀ ਲੱਭੀ ਵਜਾ ਸਿੱਟੀ, ਠੀਕ ਹੈ ਨਾ? ਉਹ ਮਨੀਸ਼ਾ ਸੀ ਇਸਲਾਮਾਬਾਦ ਦੀ, ਹੈਂ, ਉਹਦੇ ਨਾਲ ਇਹਦਾ ਕੇਸ ਪਿਆ, ਜਦ ਉੱਥੇ ਪੜ੍ਹਦੇ ਦੇ ਨਾਲ ਉਹਦੇ ਨਾਲ ਹੋਈ, ਉੱਥੇ ਕੈਫੇ 'ਚ ਫੜ ਹੋਇਆ। ਉਹ ਅੱਜ ਵੀ ਕੇਸ ਚੱਲਣ ਡਿਆ, ਅੱਜ ਵੀ ਤਰੀਕਾ ਨਹੀਂ ਯਕੀਨ ਤੇ ਆ ਜਾਈਂ 26 ਤਰੀਕ ਨੂੰ, ਤੈਨੂੰ ਲੱਗ ਜੂ ਪਤਾ ਕੇਸ ਹੈਗਾ ਕਿ ਨਹੀਂ ਹੈਗਾ।
ਆਂਟੀ ਜੀ, ਆਮ ਸੌਰੀ ਕਿ ਮੈਂ ਕਿਸ ਨਾਲ ਗੱਲ ਕੀਤੀ, ਠੀਕ ਆ? ਮੈਨੂੰ ਨਹੀਂ ਪਤਾ ਸੀ ਇਹ ਇੱਦਾਂ ਦਾ, ਠੀਕ ਆ?
ਲੱਗ ਗਿਆ ਨਾ ਪਤਾ ਹੁਣ?
ਦੂਸਰੀ ਗੱਲ ਇਹ ਆ ਕਿ ਹੈ ਨਾ, ਮੈਂ ਜਦੋਂ ਵੀ ਤੁਹਾਡੇ ਨਾਲ ਗੱਲ ਕਰਨੀ ਚਾਹੀ ਨਾ, ਇਹਨੇ ਮੈਨੂੰ ਇਹੀ ਕਿਹਾ ਕਿ ਮੇਰੀ ਮੰਮੀ ਨੂੰ ਫੋਨ ਨਹੀਂ ਕਰਨਾ। ਤੁਹਾਡਾ ਇੱਕ ਦੋ ਵਾਰੀ ਅੱਗੇ ਵੀ ਮੈਨੂੰ ਫੋਨ ਆਇਆ ਸੀ, ਠੀਕ ਆ?
ਤੇ ਫੇਰ ਤੂੰ ਪਿੱਛੇ ਅੱਗੇ ਪਿੱਛੇ ਕਰ ਲੈਂਦੀ, ਹੁਣ ਵੀ ਤਾਂ ਕੀਤਾ ਹੀ ਆ ਵਾਪਸ, ਹੁਣ ਤੂੰ ਕਿਹੜਾ ਮੇਰਾ ਨੰਬਰ ਨਹੀਂ ਜਾਣਦੀ?
ਤੇ ਮੈਂ ਆਂਟੀ, ਮੇਰਾ ਨੰਬਰ ਇਹਨੇ ਮੇਰਾ ਫੋਨ ਤੁਹਾਡੇ ਫੋਨ ਮੇਰੇ ਫੋਨ 'ਚ ਇਹਨੇ ਤੁਹਾਡਾ ਨੰਬਰ ਸੇਵ ਕੀਤਾ ਹੋਇਆ ਹੈ। ਕਹਿੰਦਾ ਮੇਰੀ ਮੰਮੀ ਦਾ ਫੋਨ ਨਹੀਂ ਚੱਕਣਾ ਜੇ ਮੇਰੀ ਮੰਮੀ ਫੋਨ ਨਹੀਂ ਚੱਕਦੀ, ਠੀਕ ਆ?
ਹਾਂ, ਮੰਮੀ ਦਾ ਫੋਨ ਨਹੀਂ, ਮੇਰੀ ਗੱਲ ਸੁਣ, ਅਗਲੇ ਨੂੰ ਪਤਾ ਵੀ ਮੇਰੀ ਮਾਂ, ਮੇਰੀ ਗੱਲ ਸੁਣ, ਉਹਨੇ ਕਹਿਣਾ ਵੀ ਮੇਰੀ ਮਾਂ ਦਾ ਪਾਗਲ ਆ, ਵੀ ਉਹ ਪਾਗਲ ਆ, ਇਸ ਕਰਕੇ ਮੇਰੀ ਸੱਚਾਈ ਦੱਸ ਦਿੰਦੀ।
ਅੱਜ ਮੈਂ, ਠੀਕ ਆ ਆਂਟੀ। ਹਾਂਜੀ, ਮੈਨੂੰ ਬਹੁਤ ਵਾਰੀ ਕਿਹਾ, ਕਹਿੰਦਾ ਕਿ ਮੇਰੀ ਮੰਮੀ ਬਹੁਤ ਬੋਲਦੀ ਹੈ, ਮੇਰੀ ਮੰਮੀ ਗਾਲਾਂ ਕੱਢਦੀ ਰਹਿੰਦੀ, ਕਹਿੰਦਾ ਮੇਰੀ ਮੰਮੀ ਬਹੁਤ ਬੋਲਦੀ ਆ, ਠੀਕ ਆ?
ਹਾਂ, ਪਾਗਲ ਆ ਨਾ, ਉਹ ਹਿੱਲ ਗਈ ਆ।
ਤੇ ਨਾ ਮੈਨੂੰ ਬਹੁਤ ਵਾਰੀ ਕਿਹਾ ਮੈਂ ਆਂਟੀ ਜੀ।
ਤੂੰ ਇਸ ਗੱਲ ਦਾ ਜਵਾਬ ਦੇ, ਜਿਹੜਾ ਪੁੱਤ ਆਪਣੀ ਮਾਂ ਬਾਰੇ ਇੱਦਾਂ ਦੀਆਂ ਗੰਦੇ ਲਫ਼ਜ਼ ਬੋਲ ਸਕਦਾ, ਆਪਣੀ ਮਾਂ ਨੂੰ ਪਾਗਲ ਦੱਸ ਸਕਦਾ, ਮਾਂ ਗਾਲਾਂ ਕੱਢਦੀ ਬਾਬਾ ਤੋਂ, ਉਹ ਮੁੰਡਾ ਕਿੰਨਾ ਕੁ ਲਾਇਕ ਹੋਊਗਾ? ਇਸ ਗੱਲ ਦਾ ਜਵਾਬ ਤੂੰ ਦੇ ਦੇ ਹੁਣ।
ਆਂਟੀ, ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦੀ, ਮੇਰੀ ਵੀ ਮੰਮਾ ਹੈ ਆਂਟੀ ਜੀ, ਠੀਕ ਆ?
ਜੇ ਤੇਰੀ ਮੇਰੀ ਗੱਲ ਸੁਣ, ਆਹ ਲਫ਼ਜ਼ ਜਿਹੜੇ ਤੈਨੂੰ ਮੈਂ ਬੋਲਿਆ, ਇੱਕ ਮਿੰਟ,
ਤੇ ਮੇਰੇ ਹਿਸਾਬ ਨਾਲ ਕਿ ਮੇਰੇ ਵੀ ਮੰਮਾ ਵਰਗੇ ਹੀ ਆ ਤੁਸੀਂ, ਠੀਕ ਆ?
ਹਾਂ, ਤੂੰ ਮੇਰੀ ਇੱਕ ਗੱਲ ਦਾ ਜਵਾਬ ਦੇ, ਜੇ ਤੇਰੀ ਤੇ ਮੇਰੀ ਧੀ ਹੋਵੇ, ਮੇਰੀ ਧੀ ਨਾਲ ਇੱਦਾਂ ਫਰੋਡ ਹੁੰਦਾ ਹੋਵੇ ਤੇ ਮੈਂ ਕੀ ਗੱਲ ਮੈਂ ਬਖਸ਼ੂੰਗੀ ਕਿਸੇ ਨੂੰ?
ਮੈਨੂੰ ਨਹੀਂ ਪਤਾ ਸੀ ਇਹ ਇੱਦਾਂ ਦਾ ਆ। ਉਹੀ ਤਾਂ ਗੱਲ ਆਂਟੀ ਜੀ।
ਬਸ ਇਸ ਕਰਕੇ ਮੈਂ ਹੁਣ ਤੈਨੂੰ ਖੁਦ ਮੈਂ ਸਮਝਾਇਆ, ਚਾਹੇ ਤੂੰ ਮੇਰੀ ਧੀ ਸਮਝ ਲੈ, ਚਾਹੇ ਕੁਛ ਵੀ ਆ।
ਆਂਟੀ ਮੈਂ ਸਹੀ ਗੱਲ, ਮੈਂ ਸੱਚੀ ਗੱਲ ਦੱਸਾਂ, ਮੈਂ ਮੈਨੂੰ ਬਹੁਤ ਪਿਆਰ ਕੀਤਾ। ਮੈਂ ਫਸਟ ਟਾਈਮ ਕਿਸੇ ਨਾਲ ਗੱਲ ਕੀਤੀ ਸੀ, ਮੈਂ ਅੱਜ ਤੱਕ ਕਦੀ ਕਿਸੇ ਮੁੰਡੇ ਨਾਲ ਗੱਲ ਨਹੀਂ ਕੀਤੀ ਸੀ। ਮੈਂ ਇਹਨਾਂ ਗੱਲਾਂ ਤੋਂ ਡਰਦੀ ਸੀ ਆਂਟੀ ਜੀ।
ਪਹਿਲੀ ਗੱਲ ਅਸੀਂ ਹੈਗੇ ਜੱਟਾਂ ਦੇ, ਅਸੀਂ ਵਿਆਹੁਣੀ ਮੁੰਡਾ ਵਿਆਹੁਣਾ ਜੱਟਾਂ ਦੇ, ਭਾਵੇਂ ਭੈਣ ਚੋਦ ਦੀ ਜਿੱਦਾਂ ਦੀ ਮਰਜ਼ੀ ਜੱਟੀ ਮਿਲੇ, ਲਿਆਉਣੀ ਜੱਟੀ ਆ। ਅਸੀਂ ਛੱਡੀ ਛੋਟੀ ਕਾਸਟ ਦੀ ਕੁੜੀ ਨਹੀਂ ਲਿਆਉਣੀ, ਸਿੱਧੀ ਸੌ ਦੀ ਗੱਲ।
ਆਂਟੀ ਫਸਟ ਟਾਈਮ ਮੈंने ਇਹੀ ਗੱਲ ਕਹੀ ਸੀ, ਪਰ ਇਹਨੇ ਮੈਨੂੰ ਇਹੀ ਕਿਹਾ ਸੀ, ਮੈਨੂੰ ਇਹੀ ਪਹਿਲਾਂ ਤਾਂ ਅਸੀਂ ਇਹੀ ਗੱਲ ਕੀਤੀ, ਜਦੋਂ ਮੈਨੂੰ ਪਤਾ ਲੱਗਾ ਨਾ, ਇਹਨੇ ਮੈਨੂੰ ਦੱਸਿਆ ਨਹੀਂ।
ਹਾਂ।
ਮੈਂ ਕਿਹਾ ਜੱਟਾਂ ਦਾ ਮੁੰਡਾ ਆਂਟੀ, ਇਹ ਮੈਨੂੰ ਬਿਲਕੁਲ ਨਹੀਂ ਦੱਸਿਆ ਮੈਂ ਜੱਟਾਂ ਦਾ ਮੁੰਡਾ।
ਹੂੰ
ਜਦੋਂ ਮੈਨੂੰ ਪਤਾ ਲੱਗਾ ਨਾ ਕਿ ਜੱਟਾਂ ਦਾ ਮੁੰਡਾ, ਮੈਨੂੰ ਉਦੋਂ ਕਿਹਾ ਸੀ, ਮੈਂ ਕਿਹਾ ਤੇਰੇ ਘਰਦਿਆਂ ਨੇ ਸਾਡਾ ਵਿਆਹ ਲਈ ਨਹੀਂ ਮੰਨਣਾ ਹੈਗਾ।
ਹੂੰ ਨਹੀਂ ਮੰਨਣਾ। ਉਹ ਮੇਰੀ ਗੱਲ ਸੁਣ ਫਿਰ ਇੱਕ ਮਿੰਟ, ਉਹ ਜਿਹਦੇ ਕਰਕੇ।
ਕਹਿੰਦਾ ਨਹੀਂ, ਕਹਿੰਦਾ ਨਹੀਂ। ਮੈਨੂੰ ਪਤਾ ਕੀ ਕਹਿੰਦਾ ਆਂਟੀ ਜੀ? ਕਹਿੰਦਾ ਨਹੀਂ, ਕਹਿੰਦਾ ਮੇਰੇ ਨਾ ਘਰਦਿਆਂ ਨੇ ਮੰਨ ਜਾਣਾ, ਕਹਿੰਦਾ ਮੈਂ ਕੰਮ ਤੇ ਜਦੋਂ ਲੱਗ ਗਿਆ ਨਾ, ਮੇਰੇ ਘਰਦਿਆਂ ਨੇ ਆਪ ਹੀ ਮੰਨ ਜਾਣਾ।
ਹਾਂ ਹਾਂ, ਕੰਮ ਤੇ ਲੱਗ ਜਾਣਾ ਇਹਨੇ।
ਮੈਨੂੰ ਇਹਨੇ ਇਹ ਜਵਾਬ ਦਿੱਤਾ ਆਂਟੀ ਜੀ।
ਅੱਛਾ, ਆਹੋ, ਕੰਮ ਤੇ ਲੱਗਣਾ ਇਹਨੇ
ਪਰ ਮੈਂ ਇਹਨੂੰ ਬਹੁਤ ਕਿਹਾ ਸੀ, ਮੈਂ ਕਿਹਾ ਮਤਲਬ ਕਿ ਜਾਂ ਮੈਂ ਮੇਰੇ ਘਰਦਿਆਂ ਦਾ ਪਤਾ ਨਾ, ਮੈਂ ਕਿਹਾ ਮੇਰੇ ਘਰਦਿਆਂ ਨੇ ਕਿੱਥੋਂ ਜੱਟਾਂ ਦੇ ਮੁੰਡੇ ਨਾਲ ਮੰਨਣਾ ਵਾ।
ਫੇਰ।
ਆਂਟੀ ਹਰੇਕ ਮਾਂ ਬਾਪ, ਮੇਰੀ ਫੈਮਿਲੀ ਬਹੁਤ ਵੱਡੀ ਆਂਟੀ, ਹਰੇਕ ਆਪਣੀ ਮਾਂ ਬਾਪ ਦੀ ਹੁੰਦੀ ਹੈ, ਉਹਨਾਂ ਦੀ ਆਪਣੀ ਸੈਲਫ ਰਿਸਪੈਕਟ ਹੁੰਦੀ ਹੈ ਨਾ, ਕੋਈ ਵੀ ਨਹੀਂ ਇੱਦਾਂ ਕਰਦਾ ਹੈਗਾ।
ਹੂੰ
ਪਰ ਇਹਨੇ ਇੰਨਾ ਜ਼ਿਆਦਾ ਮਤਲਬ ਕਿ ਨਾ
ਤੇ ਇੱਕ ਮਿੰਟ, ਜਦੋਂ ਤੈਨੂੰ ਮੈਂ ਪਹਿਲਾਂ ਅੱਜ ਤੋਂ ਸਾਲ ਪਹਿਲਾਂ ਵੀ ਮੈਂ ਤੈਨੂੰ ਗਾਲਾਂ ਕੱਢੀਆਂ ਸੀ, ਤੂੰ ਉਦੋਂ ਮੈਨੂੰ ਪੁੱਛ ਲੈਂਦੀ।
ਆਂਟੀ ਮੈਂ ਤੁਹਾਨੂੰ ਗੱਲ ਕਰਨੀ ਚਾਹੀ ਸੀ ਮੈਨੂੰ, ਪਰ ਜਿੱਦਾਂ ਮਤਲਬ ਕਿ ਫਸਟ ਟਾਈਮ ਇੱਦਾਂ ਹੋਈ, ਮੈਂ ਡਰ ਉਦੋਂ ਹੀ ਮੈਂ ਇਹਨੂੰ ਫੋਨ ਕੀਤਾ, ਇਹਨੇ ਮੈਨੂੰ ਇਹੀ ਕਿਹਾ ਕਿ ਮੇਰੀ ਮੰਮੀ ਦਾ ਫੋਨ ਨਹੀਂ ਆਇਆ ਇੱਕ ਵਾਰ।
ਇਹਨੇ ਕੋਈ ਗਲਤ ਕੰਮ ਤਾਂ ਨਹੀਂ ਕੀਤਾ ਤੇਰੇ ਨਾਲ? ਹੈਂ?
ਨਹੀਂ ਆਂਟੀ, ਨਹੀਂ।
ਤੇਰੀ ਲਾਈਫ ਆ, ਤੇਰੀ ਜ਼ਿੰਦਗੀ ਆ, ਮੈਨੂੰ ਕੁਛ ਨਹੀਂ ਜਾਂਦਾ। ਮੈਂ ਤੇ ਇਸ ਮੁੰਡੇ ਨੂੰ ਵੀ ਇਹੋ ਗੱਲ ਸਮਝਾਉਂਦੀ ਆ ਵੀ ਅੱਜ ਤੂੰ ਲੋਕਾਂ ਦੀਆਂ ਧੀਆਂ ਨਾਲ ਫਰੋਡ ਕਰਦਾ, ਕੱਲ੍ਹ ਨੂੰ ਤੇਰੇ ਵੀ ਜੰਮਣੀਆਂ।
ਉਹੀ ਤਾਂ ਗੱਲ ਆਂਟੀ।
ਹਾਂ
ਆਂਟੀ ਇੰਨਾ ਜ਼ਿਆਦਾ ਇਹ ਤਾਂ ਨਾ ਜ਼ਿਆਦਾ ਮਤਲਬ ਕਿ ਨੋਰਮਲੀ ਮੇਰੇ ਨਾਲ ਬਿਹੇਵ ਕਰ ਦਿੰਦਾ ਸੀ ਨਾ, ਇਹਨੇ ਇਹ ਕਹਿਣਾ ਕਿ ਨਹੀਂ, ਮੈਂ ਤੇਰੇ ਨਾਲ ਕਦੀ ਧੋਖਾ ਨਹੀਂ ਕਰੂੰਗਾ, ਕਿਉਂਕਿ ਮੇਰੀਆਂ ਵੀ ਦੋ ਭੈਣਾਂ ਹੈਗੀਆਂ।
ਹਾਂ, ਧੋਖਾ ਨਹੀਂ ਕਰੂਗਾ ਇਹ।
ਕਹਿੰਦਾ ਮੇਰੀ ਮੰਮਾ ਨੇ ਮੈਨੂੰ ਇਹੀ ਕਿਹਾ ਕਿ ਮੇਰੀ ਤਾਂ ਤੇਰੀਆਂ ਵੀ ਦੋ ਭੈਣਾਂ, ਜੇ ਤੂੰ ਕਿਸੇ ਨਾਲ ਵੀ ਧੋਖਾ ਕਰੂਗਾ। ਮੈਂ ਇਹਨੂੰ ਬਹੁਤ ਵਾਰ ਪੁੱਛਦੀ ਰਹੀ ਕਿ ਤੇਰੀ ਕਿਸੇ ਨਾਲ ਕੋਈ ਗੱਲ ਤਾਂ ਨਹੀਂ ਸੀ, ਤੇਰੀ ਕਿਸੇ ਨਾਲ ਕੋਈ ਗੱਲ ਤਾਂ ਹੈ ਨਹੀਂ।
ਹੂੰ ਭੈਣਾਂ ਤੇਰੀਆਂ ਵੱਡੀਆਂ ਕਿ ਛੋਟੀਆਂ?
ਹਾਂਜੀ।
ਭੈਣਾਂ ਵੱਡੀਆਂ ਕਿ ਛੋਟੀਆਂ?
ਮੇਰੀਆਂ,
ਹਾਂ।
ਮੇਰੀ ਇੱਕ ਬੜੀ ਭੈਣ ਆ।
ਅੱਛਾ, ਰਿਸ਼ਤਾ ਰੁਸ਼ਤਾ ਕਰਤਾ ਕਿ ਨਹੀਂ?
ਹਾਂਜੀ, ਕਰਤਾ।
ਅੱਛਾ, ਜੇ ਮੈਂ ਕਿਹਾ ਨਹੀਂ ਤਾਂ ਇੱਥੇ ਇੱਕ ਮੁੰਡਾ ਹੈਗਾ ਬਹੁਤ ਵਧੀਆ ਆ, ਸੋਨਾਲੀਕਾ ਫੈਕਟਰੀ 'ਚ ਪੱਕਾ ਆ, ਲਿਆ ਰਿਸ਼ਤਾ ਕਰਾ ਦਿੰਦੀ ਹਾਂ।
ਨਹੀਂ ਆਂਟੀ ਜੀ, ਰਿਸ਼ਤਾ ਤਾਂ ਕਰਤਾ।
ਹਾਂ। ਹੂੰ
ਆਂਟੀ ਜੀ ਤੁਸੀਂ ਦੱਸੋ ਹੁਣ ਮੈਂ ਕੀ ਕਰਾਂ?
ਮੈਂ ਤੇ ਰੱਬ ਦਾ ਨਾਂ ਲੈ, ਮੇਰੀ ਗੱਲ ਸੁਣ, ਜੇ ਤੂੰ ਪੜ੍ਹਦੀ ਆ ਤਾਂ ਪੜ੍ਹ, ਜੇ ਨਹੀਂ ਪੜ੍ਹਦੀ ਤਾਂ ਕੋਈ ਆਪਣਾ ਕੋਈ ਕੰਮ ਕਾਰ ਕਰ।
ਆਂਟੀ ਮੇਰੀ ਗੱਲ ਸੁਣੋ, ਮੁੰਡੇ ਦਾ। ਹਾਂਜੀ ਆਂਟੀ, ਮੈਂ ਪੜ੍ਹ ਕੇ ਹਟੀ ਹਾਂ, ਹੁਣ ਮੈਂ ਕੰਮ ਕਰਦੀ ਹਾਂ, ਹੁਣ ਬਿਊਟੀਸ਼ੀਅਨ ਦਾ ਕਰਦੀ ਹਾਂ ਹੁਣ ਮੈਂ।
ਕਿੱਥੇ ਓਰੇਨ?
ਨਹੀਂ ਨਹੀਂ ਆਂਟੀ, ਕੱਚੇ ਟੋਭੇ।
ਹੂੰ ਅੱਛਾ ਅੱਛਾ, ਉਹ ਸਰਕਾਰੀ 'ਚ।
ਹਾਂਜੀ।
ਹਾਂ, ਚੱਲ ਵਧੀਆ ਆ ਪੁੱਤ, ਆਪਣੀ ਲਾਈਫ ਬਣਾ, ਇਹੋ ਜਿਹੇ ਛੋਕਰਿਆਂ ਦੇ ਮਗਰ ਨਹੀਂ ਲੱਗੀਦਾ, ਸਮਝੀ? ਥੋੜ੍ਹਾ ਜਿਹਾ ਆਪ ਹੀ ਸਮਝ ਆ, ਮੈਂ ਮਾੜਾ ਮੂੰਹ ਗੰਦਾ ਨਾ ਕਰਦਾ ਤੈਨੂੰ ਗਾਲਾਂ ਕੱਢ ਕੱਢ ਕੇ ਬਾਰ ਬਾਰ।
ਆਂਟੀ ਪੱਕਾ ਜੇ ਮੈਨੂੰ ਆਂਟੀ ਨਹੀਂ ਆਂਟੀ, ਮੈਨੂੰ ਪਤਾ ਹਰੇਕ ਆਂਟੀ ਭਾਵੇਂ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਹਰੇਕ ਦੇ ਮਾਂ ਬਾਪ ਨੂੰ ਲੱਗਦਾ ਕਿ ਇਹਦਾ ਬੱਚਾ ਏਦਾਂ ਕਰ।
ਤੂੰ ਮੈਨੂੰ ਇਸ ਗੱਲ ਦਾ ਜਵਾਬ ਦੇ, ਉਹਦੇ ਨਾਲ ਫੜ ਹੋਇਆ ਉੱਥੇ, ਮੈਂ ਜ਼ਮਾਨਤਾਂ ਕਰਵਾਈਆਂ, ਕੇਸ ਅਜੇ ਵੀ ਚੱਲਣ ਡਿਆ, 2 ਸਾਲ ਹੋ ਗਏ ਕੇਸ ਚੱਲਦੇ
ਹਾਏ ਆਂਟੀ ਜੀ, ਮੈਨੂੰ ਆਂਟੀ ਜੀ ਮੈਂ ਬਹੁਤ ਜਦੋਂ ਤੁਸੀਂ ਮੈਨੂੰ ਇੰਨੀ ਗੱਲ ਕਹੀ ਸੀ ਨਾ, ਮੈਨੂੰ ਸ਼ੱਕ ਤਾਂ ਪੈ ਗਈ ਸੀ ਆਂਟੀ। ਮੈਂ ਇਹਦੇ ਕੋਲ ਬੈਠ ਕੇ ਇਹਨਾਂ ਗੱਲ ਕਲੀਅਰ ਕੀਤੀ। ਮੈਂ ਕਿਹਾ ਜੇ ਕੋਈ ਗੱਲ ਹੈਗੀ ਹੈ ਨਾ ਗੁਰੀ, ਮੈਂ ਕਿਹਾ ਮੈਨੂੰ ਦੱਸ ਦੇ।
ਤੂੰ ਪਹਿਲਾਂ ਮੈਨੂੰ ਇੱਕ ਗੱਲ ਦੱਸੀ, ਇਹਦਾ ਮਤਲਬ ਮਾਂ ਬਾਂਦਰੀ ਸੀ, ਝੂਠੀ ਸੀ ਮਾਂ, ਜਿਹਨੇ ਪੁੱਤ ਬਾਰੇ, ਆਪਣੇ ਪੁੱਤ ਬਾਰੇ ਇੰਨੀ ਗੱਲ ਕਹੀ।
ਮੈਂ ਕਿਹਾ ਮੈਂ ਇਹਨੂੰ ਕਿਹਾ, ਮੈਂ ਅਭੀ ਤੱਕ ਕਿਹਾ, ਕਹਿੰਦਾ ਸਿਰਫ ਨਾ ਉਹ ਇਸ ਕਰਕੇ ਮੇਰੀ ਮੰਮੀ ਨੇ ਤੈਨੂੰ ਝੂਠ ਬੋਲਿਆ ਕਿ ਤੂੰ ਮਤਲਬ ਕਿ ਮੇਰੇ ਨਾਲ ਗੱਲ ਕਰਨੀ ਬੰਦ ਕਰ ਦੇਵੇ।
ਹਾਂ, ਇਹ ਤਾਂ ਹੁਣ ਤੇਰੀ ਸਮਝ ਆ।
ਮੈਂ ਕਿਹਾ ਗੁਰੀ ਜੇ ਤੇਰੇ ਦਿਲ ਵਿੱਚ ਕੁਛ ਵੀ ਹੈ, ਮੈਂ ਕਿਹਾ ਤੇ ਮੈਨੂੰ ਦੱਸ।
ਇਹ 100 ਕੁੱਤਾ।
ਆਂਟੀ ਮੇਰੀ ਗੱਲ ਸੁਣੋ, ਆਂਟੀ ਮੇਰੀ ਗੱਲ ਸੁਣੋ, ਤੁਸੀਂ ਜੇ ਮੇਰੀ ਜਗ੍ਹਾ ਤੇ ਹੁੰਦੇ ਤੁਸੀਂ ਵੀ ਉਹਨੂੰ ਥੋੜ੍ਹੀ, ਤੁਸੀਂ ਉਹਨੂੰ ਕਹਿਣਾ ਸੀਗਾ ਕਿ ਮੈਂ ਤੁਹਾਡਾ ਗੱਲ ਕਰਦਾ, ਤੁਸੀਂ ਉਹਨੇ ਹੀ ਗੱਲ ਕਲੀਅਰ ਕਰਨੀ ਸੀ।
ਹਾਂ, ਮੇਰੀ ਗੱਲ, ਤੂੰ ਗੱਲ ਕਲੀਅਰ 50 ਵਾਰੀ ਕਰਨੀ ਸੀ ਤੇ ਉਹਦੇ ਬਾਰੇ ਇਹਦੇ ਦੋਸਤਾਂ ਨੂੰ ਪੁੱਛ ਲੈਂਦੀ, ਇੱਕ ਵਾਰੀ ਜਗਤ ਰਾਮ ਕਾਲਜ ਜਾ ਕੇ ਇਹਦਾ ਰਿਕਾਰਡ ਹੀ ਪੁੱਛ ਲੈਂਦੀ, ਜਿਹਦੇ ਨਾਲ ਤੂੰ ਜ਼ਿੰਦਗੀ ਬਤੀਤ ਕਰਨਾ ਚਾਹੁੰਦੀ ਆ। ਇੱਕ ਵਾਰੀ ਜਗਤ ਰਾਮ ਤਾਂ ਜਾਂਦਾ,
ਜਗਤ ਰਾਮ ਕਾਲਜ ਤਾਂ ਮੈਂ ਗਈ ਹਾਂ, ਜਗਤ ਰਾਮ ਕਾਲਜ ਤਾਂ ਮੈਂ ਗਈ ਸੀ।
ਉੱਥੋਂ ਪੁੱਛ ਲੈਂਦੀ, ਇਹਦਾ ਰਿਕਾਰਡ ਹੀ ਪੁੱਛ, ਮੋਹਨ ਲਾਲ ਮਾਸਟਰ ਤੋਂ ਹੀ ਚੱਲ ਜਾਂਦੀ, ਤੈਨੂੰ ਉਹ ਨੀ ਸਟੋਰੀ ਦਾ ਨਾਂ ਦੇਣੀ ਸੀ ਜਿਹੜਾ ਅੱਜ ਵੀ ਇਹਦੀਆਂ ਕੰਪਾਰਟਮੈਂਟਾਂ ਰੱਖੀ ਜਾਂਦਾ, ਸਿਰਫ ਉਹਦੇ ਕਰਕੇ, ਉਸੇ ਉਸੇ ਕੁੱਬਨੀਸ਼ਾ ਕਰਕੇ।
ਹਾਂਜੀ, ਇਹਦੀਆਂ ਕੰਪਾਰਟਮੈਂਟਾਂ ਆਉਣੀਆਂ, ਮੈਨੂੰ ਦੱਸਦਾ ਸੀ ਇਹਦੀ ਆਈਲੈਟਸ ਵੀ ਕਲੀਅਰ ਨਹੀਂ ਹੋਈ ਹੈਗੀ ਇਸ ਵਾਰ।
ਆਹੋ, ਹੁਣ ਜਾਂਦਾ ਕਲਾਸਾਂ ਲਾਉਣਾ, ਫਿਰਦਾ ਇਹੋ ਜਿਹੇ ਕੰਮਾਂ 'ਚ। ਇਹ ਹੁਣ ਤੇਰਾ ਦਿਮਾਗ ਆ, ਮੈਂ ਤੈਨੂੰ ਬਾਰ ਬਾਰ ਨਹੀਂ ਕਹੂੰਗਾ। ਇਹਦੀ ਫੇਸਬੁੱਕ ਦੇਖ ਲਾ ਆਣ ਕੇ, ਜਾਂ ਇਹਦਾ WhatsApp ਦੇਖ ਲਾ, ਜਾਂ ਇੰਸਟਾਗ੍ਰਾਮ ਦੇਖ ਲਾ, ਭੈਣ ਚੋਦ ਦੀਆਂ 25-30 ਛੋਤਾਂ ਗੱਲ ਕਰ ਦਿੰਦਾ, ਘੱਟ ਤੋਂ ਘੱਟ 25-30। ਕਿਹੜਾ ਇਹ ਕੰਜਰ ਬਣੂ? ਮੈਂ ਅੱਜ ਵੀ ਇਹਨੂੰ ਦੁਪਹਿਰੀ ਮੈਂ 2 ਘੰਟੇ ਸਵੇਰੇ ਮੈਂ ਇਸ ਕੁੱਤੇ ਤੇ ਲਾਏ, ਮੈਂ ਕਿਹਾ ਕਮ ਸੇ ਕਮ ਆਪਣਾ ਆਪਣੀ ਜ਼ਿੰਦਗੀ ਸੁਧਾਰ ਲਾ, ਹਟ ਜਾ। ਅੱਜ ਕਿਸੇ ਦਾ ਇਹਨੇ ਦਿੱਤਾ ਮੈਨੂੰ, ਕਹਿੰਦਾ ਫੁੱਦੀ ਮਾਰ ਮੈਂ ਰਹਿ, ਕਹਿੰਦਾ ਇੱਦਾਂ ਦੀਆਂ ਛੱਟੀ ਫਿਰਦੀਆਂ, ਕਹਿੰਦਾ ਕੱਢ ਗਾਲਾਂ ਜੋ ਮਰਜ਼ੀ ਕਰ ਤੂੰ।
ਤੁਹਾਨੂੰ ਮੇਰਾ ਨੰਬਰ ਕਿੱਦਾਂ ਮਿਲਿਆ ਆਂਟੀ ਜੀ? ਚਲੋ ਆਂਟੀ, ਨਹੀਂ ਆਂਟੀ, ਤੁਹਾਨੂੰ ਚਲੋ ਗੱਲ ਕਰ ਲਈ, ਮੈਂ ਕਲੀਅਰ ਹੋ ਗਿਆ ਨਾ। ਇੱਕ ਵਾਰੀ ਖੁਦ ਮੈਨੂੰ ਕਹਿ ਦੇਣ, ਸਾਲ ਹੋ ਗਏ ਸਾਨੂੰ ਗੱਲ ਕਰਦਿਆਂ ਨੂੰ, ਇੱਕ ਵਾਰ ਮੈਨੂੰ ਕਹਿ ਦਿੰਦਾ।
ਹਾਂ, ਆ ਦੇਖ, ਸੁਣ ਲੈ, ਤੂੰ ਨੰਬਰ ਦਿੱਤਾ ਮੈਨੂੰ, ਬੋਲ, ਨੰਬਰ ਤੂੰ ਦਿੱਤਾ?
ਹਾਂਜੀ।
ਤੂੰ ਇਹਦੇ ਨਾਲ ਧੋਖਾ ਕਰਦਾ ਸੀ ਕਿ ਸਹੀ ਕਰਦਾ ਸੀ?
ਹਾਂਜੀ।
ਧੋਖਾ ਕਰਦਾ ਸੀ?
ਹਾਂਜੀ।
ਹਾਂਜੀ ਹਾਂਜੀ, ਕੀ ਕੀ ਹਾਂਜੀ ਬੋਲ।
ਆਹੋ ਕਰਦਾ ਏ।
ਧੋਖਾ ਕਰਦਾ ਸੀ ਕਿ ਪਿਆਰ ਕਰਦਾ ਸੀ?
ਆਹੋ ਧੋਖਾ ਕਰ।
ਧੋਖਾ ਕਰਦਾ ਸੀ। ਹੁਣ ਕੀ ਚਾਹੁੰਦਾ?
ਮੈਂ ਕਰਦਾ ਹੀ।
ਸੁਣ ਗਿਆ? ਸੁਣ, ਕੋਲੇ ਬੈਠਾ, ਕੋਲੇ ਬੈਠਾ, ਮੈਂ ਗੱਲ ਸੁਣ ਮੇਰੀ,
ਇਹਨੇ ਇੱਕ ਵਾਰੀ ਗੱਲ ਕਰਾਇਓ ਮੈਂ ਮੇਰੀ ਪਲੀਜ਼ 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 ਇੱਕ ਵਾਰ ਇਹਨੂੰ ਫੋਨ ਫੜਾਇਓ।
ਲੈ ਆਪਣਾ ਗੱਲ ਕਰ।
ਹੈਲੋ।
ਖੁਦ ਨਹੀਂ ਬੋਲ ਸਕਦੇ ਸੀ ਕਿ ਮੈਂ ਗੱਲ ਨਹੀਂ ਕਰਨੀ।
ਜੀ ਸਰ। ਨਹੀਂ, ਮੈਂ ਨਹੀਂ ਕਰਨੀ।
ਕਿਉਂ ਮੀਨਾ ਕਾ ਤੋਂ ਏਦਾਂ ਧੋਖਾ?
ਬਸ ਨਹੀਂ ਕਰਨੀ ਮੈਂ।
ਮੈਂ ਕੀ ਵਿਗਾੜਿਆ ਤੇਰਾ?
ਉਹ ਭਰਾਵਾ, ਤੂੰ ਜਿਹੜੀਆਂ ਸਾਰੀਆਂ।
ਬੋਲ ਬੋਲ, ਅਜੇ ਵੀ ਕਹਿੰਦੀ ਤੂੰ ਮੇਰੇ ਨਾਲ ਗੱਲ ਨਹੀਂ ਕਰਨੀ?
ਮੈਂ ਨਹੀਂ, ਉਹਨੇ ਇੰਨੀ ਗੱਲ ਤਾਂ ਕਹੀ ਨਹੀਂ।
ਹਾਂ, ਬੋਲ ਫੇਰ, ਹੁਣ ਬੋਲ।
ਮੈਂ ਕਿਹਾ ਨਹੀਂ ਕਰਨੀ।
ਮੈਂ ਸਿਰਫ ਇਹਨੂੰ ਇਹ ਕਿਹਾ ਕਿ ਮੇਰੇ ਨਾਲ ਧੋਖਾ ਕਰਨ ਦੀ ਕੀ ਲੋੜ ਪਈ ਸੀ।
ਇਹਨੇ ਸਾਰੇ ਜੱਗ ਨਾਲ ਕੀਤਾ, ਤੇਰੇ ਨਾਲ ਕੱਲੀ ਨਾਲ ਕੀਤਾ। ਤੂੰ ਜਦੋਂ ਮੈਂ ਉੱਥੇ ਗਿਆ ਸੀ।